ਅੱਜ ਅਨਮੋਲ ਜਾ ਰਿਹਾ ਪਿੰਡ, ਹਨਾ? ਜੈਸਰ ਜਾ ਰਿਹਾ ਅੱਜ। ਸੋ ਅੱਜ ਅਨਮੋਲ ਜਾ ਰਿਹਾ ਪਿੰਡ ਵਾਪਸ। ਬਹੁਤ ਦਿਨ ਤੂੰ ਨਾਨੀ ਦੀਆਂ ਖਾਧੀਆਂ, ਹਨਾ? ਹਨਾ ਵੀ ਉਹ ਅਨਮੋਲ ਰੋਣ ਲੱਗ ਗਿਆ।
ਮਾਮਾ ਵੀਡੀਓ ਬਣਾਉਣ ਲੱਗ
ਅਨਮੋਲ ਰੋਣ ਲੱਗ ਗਿਆ। ਇੱਧਰ ਦੇਖੀ, ਤਾਮੂ ਕਰ ਓਏ, ਇੱਧਰ ਵੇਖ, ਤਾਮੂ ਕਰ। ਆ ਰੋਈ ਜਾਂਦਾ ਦੇਖ।
ਜਾ ਵੇ ਮੁੰਡਿਆ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਘਰੇ ਹੀ ਆ, ਅੱਜ ਵਿਹਲੇ ਆ, ਕੱਲ ਨੂੰ ਫਿਰ ਪ੍ਰੋਗਰਾਮ ਸ਼ੁਰੂ ਹੈ। ਸੋ ਅੱਜ ਥੋੜਾ ਜਿਹਾ ਮੰਡੀ ਜਾ ਕੇ ਆਵਾਂਗੇ। ਤੇ ਅੱਜ ਬੱਚੇ ਗਏ, ਸਮਰ ਤੇ ਸਰਬੱਤ ਗਏ ਸਕੂਲ। ਕੱਲ ਵੀ ਗਏ ਸੀ, ਅੱਜ ਵੀ ਗਏ ਆ ਬੜੇ ਦਿਨਾਂ ਬਾਅਦ। ਸਰਬੱਤ ਰੋਂਦੀ ਸੀ ਪਰ ਚਲੀ ਗਈ। ਅਨਮੋਲ ਘਰੇ ਆ, ਅਨਮੋਲ ਦਾ ਇਕੱਲੇ ਦਾ ਜੀ ਨਹੀਂ ਲੱਗ ਰਿਹਾ। ਅਨਮੋਲ ਘਰੇ ਅੱਜ, ਹਨਾ? ਕੁਰਕੁਰੇ ਬਹੁਤ ਖਾਣਾ ਤੂੰ ਬੱਲੀ, ਕੁਰਕੁਰੇ ਨਾ ਖਾਇਆ ਕਰੇ ਨੇ। ਕਿੰਨੇ ਖਾ ਗਿਆ ਤੜਕੇ ਦੇ?
ਹੈਂ?
ਕਿੰਨੇ ਖਾ ਗਿਆ?
ਦੂਜਾ।
ਦੂਜਾ ਕਿੰਨੇ ਖਾਂਦਾ ਮੀ ਇਹ?
ਅੱਜ ਦੂਜਾ ਲੈ ਲਿਆ ਨੇ, ਅੱਗੇ ਤਾਂ ਨਹੀਂ ਕਦੇ ਖਾਂਦਾ।
ਬਹੁਤ ਖਾਂਦਾ ਇਹ।
ਮੈਂ ਤਾਂ ਛੱਡਿਆ ਹੋਣਾ ਇਹਨੂੰ, ਖਾ ਲਵੇ ਕੁਰਕੁਰੇ।
ਪੇਟ ਖਰਾਬ ਹੁੰਦਾ ਕੁਰਕਰਿਆਂ ਨਾਲ ਬਾਹਲਿਆਂ ਨਾਲ। ਅੱਜ ਅਨਮੋਲ ਜਾ ਰਿਹਾ ਪਿੰਡ, ਹਨਾ? ਜੈਸਰ ਜਾ ਰਿਹਾ ਅੱਜ। ਸੋ ਅੱਜ ਅਨਮੋਲ ਜਾ ਰਿਹਾ ਪਿੰਡ ਵਾਪਸ। ਬਹੁਤ ਦਿਨ ਤੂੰ ਨਾਨੀ ਦੀਆਂ ਖਾਧੀਆਂ, ਹਨਾ? ਹਨਾ ਵੀ ਸਕੂਲ ਲੱਗਿਆ ਤੈਨੂੰ ਕਿੰਨੇ ਦਿਨ ਹੋ ਗਏ?
ਹੂੰ।
ਤੈਨੂੰ ਫਿਕਰ ਨਹੀਂ ਸਕੂਲ ਜਾਣ ਦਾ?
ਪਤਾ ਹੈ।
ਫੇਰ
ਮੰਮੀ ਛੱਡ ਕੇ ਨਹੀਂ ਆਂਦੀ।
ਅੱਜ ਤੈਨੂੰ ਛੱਡ ਕੇ ਆਉਂਗਾ ਮੈਂ ਮੰਡੀ, ਠੀਕ ਹੈ?
ਮੰਡੀ ਨਹੀਂ, ਘਰੇ।
ਹਾਂ, ਘਰੇ ਛੱਡ ਕੇ ਆਵਾਂ? ਚੱਲ ਮੰਡੀ ਛੱਡ ਆਉਂਗਾ ਤੇ ਉੱਥੋਂ ਸਰ ਸਿਮੂ ਗਈ ਕਿ?
ਇੱਥੇ ਹੀ ਹੈ।
ਚੱਲ ਮੰਡੀ ਛੱਡ ਆਉਂਗਾ ਅੱਜ, ਠੀਕ ਹੈ? ਤਿਆਰ ਹੋ ਜਾ ਫਿਰ ਰੋਟੀ ਖਾ ਕੇ,
ਕੱਲ ਨੂੰ ਜਾਣਗੇ ਦੋਨੇ।
ਠੀਕ ਹੈ? ਅਨਮੋਲ ਹੋ ਗਿਆ ਤਿਆਰ?
ਮੇਰੇ ਮੇਰੇ ਵਾਲ ਤਾਂ
ਡੈਡੀ ਦੀ ਜੁੜੀ ਛੇੜੀ ਜਾਂਦਾ ਅਨਮੋਲ, ਡੈਡੀ ਦੀ ਨਿੱਕੀ ਜਿਹੀ ਜੁੜੀ। ਅਨਮੋਲ ਛੇੜੀ ਜਾਂਦਾ ਡੈਡੀ ਦੀ ਨਿੱਕੀ ਜਿਹੀ ਜੁੜੀ।
ਉਹ ਸੱਤਾਂ ਨੂੰ ਫੋਨ ਕਰ ਲੈ ਨਾਲੇ।
ਅਨਮੋਲ ਕਹਿੰਦਾ ਨਿੱਕੀ ਜਿਹੀ ਜੁੜੀ ਡੈਡੀ ਦੀ। ਚਲੀਏ ਮੰਡੀ ਚਲੀਏ?
ਆ ਗੋਲੇ ਮਾੜਾ ਉੱਚਾ ਟੱਪੂ ਆ।
ਉਹ ਬੰਨੀ ਗਈ।
ਅਨਮੋਲ ਨੇ ਬੰਨਤੀ ਪੱਗ ਡੈਡੀ ਦੀ। ਆਪ ਵੀ ਪੱਗਾਂ ਵਧੀਆ ਬੰਨ੍ਹਦਾ ਤੇ ਕਿਸੇ ਦੇ ਵੀ ਬੰਨ੍ਹ ਦਿੰਦਾ। ਅਨਮੋਲ ਨੂੰ ਖੋਲ ਦੇਣਾ ਹੈ ਅਨਮੋਲ ਟਰਬਨ ਸੈਂਟਰ, ਹਨਾ? ਠੀਕ ਹੈ, ਤੈਨੂੰ ਟਰਬਨ ਸੈਂਟਰ ਖੋਲ ਦਾਂਗੇ। ਓਕੇ।
ਹਲੋ।
ਗੋਰੂ ਅੱਜ ਖੋਲਤਾ ਤੇ ਗੋਰੂ ਅੱਜ ਬੈਠਾ ਹੈ। ਗੋਰੂ ਭੱਜਣਾ ਨਹੀਂ,
ਭੱਜੂਗਾ ਚ ਤਾਂ ਨਹੀਂ ਜੀ ਦੇ ਕੇ।
ਉਡੀਕ ਕਰਦਾ ਹੈ, ਸਮੇਂ ਦੀ ਉਡੀਕ।
ਜਾ ਆਇਆ ਏ।
ਬਹਿ ਜਾ ਇੱਥੇ, ਇੱਥੇ ਬਹਿ ਜਾ, ਬਹਿ ਜਾ ਇੱਥੇ, ਬਹਿ ਜਾ ਗੋਰੂ। ਸੋ ਗੁਰਮੁਖ ਪਿਆਰਿਓ, ਅਨਮੋਲ ਚੱਲਿਆ ਅੱਜ ਪਿੰਡ ਆਪਦੇ, ਨਾਨਕੇ ਆਇਆ ਸੀ ਛੁੱਟੀਆਂ ਕੱਟਣ ਤੇ ਅੱਜ ਜਾ ਰਿਹਾ ਵਾਪਸ। ਅਨਮੋਲ ਉਹਨੂੰ ਛੱਡਣ ਜਾ ਰਿਹਾ ਮੰਡੀ, ਮੰਡੀੋਂ ਜਾਣਗੇ ਨਾਲ ਹੋਰ ਵੀ ਸੀਮੂ ਵੀ ਇੱਥੇ ਆ ਮੰਡੀ, ਭਾਣਜੀ, ਤੇ ਸਾਰੇ ਸ਼ਾਮ ਨੂੰ ਟ੍ਰੇਨ ਤੇ ਜਾਣਗੇ। ਹੁਣ ਮੈਂ ਇਹਨੂੰ ਛੱਡ ਕੇ ਆਉਣਾ ਮੰਡੀ, ਨਾਲ ਸੀਮਾ ਵੀ ਜਾ ਰਹੀ ਹੈ। ਸੀਮਾ ਨੇ ਕੁਛ ਲਿਆਉਣਾ ਸਮਾਨ। ਅਨਮੋਲ ਦੇਖੀ ਜਾਂਦਾ, ਬਹਿੰਦਾ ਨਹੀਂ ਗੱਡੀ 'ਚ। ਆ ਜਾ, ਆ ਜਾ, ਬਹਿ ਜਾ।
ਚੱਲ ਜਾ।
ਮਿਲ ਕੇ ਨਹੀਂ ਆਏ ਮੰਮੀ ਨੂੰ? ਹੈਂ, ਮਿਲ ਕੇ ਨਹੀਂ ਆਏ?
ਕੀ? ਅੱਛਾ।
ਆ ਜਾ ਉਰਦੀ ਲਾ।
ਮੰਮੀ ਨੂੰ ਮਿਲ ਕੇ ਨਹੀਂ ਆਇਆ ਸੀ? ਦੁਬਾਰਾ ਮਿਲ ਕੇ ਆ ਜਾ, ਸਤਿ ਸ੍ਰੀ ਅਕਾਲ ਬੁਲਾ ਕੇ ਆ। ਕਿ ਮੰਮੀ ਮੈਂ ਚੱਲਿਆ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ ਕੇ ਆ। ਅਨਮੋਲ ਗਿਆ ਮਿਲਣ ਮੰਮੀ ਨੂੰ। ਜਾ ਆ।
ਹੋਰ।
ਮੰਮੀ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਆ। ਸਤਿ ਸ੍ਰੀ ਅਕਾਲ ਹੈ। ਅਨਮੋਲ ਸਪੈਸ਼ਲ ਭੇਜਿਆ ਮੈਂ ਮੰਮੀ ਕੋਲੇ।
ਆ ਗਈ ਤਿਆਰ ਹੋ ਕੇ ਮੈਂ।
ਚਲਿਏ।
ਪੰਜ ਮਿੰਟਾਂ ਚ ਤਿਆਰ ਕਰਨੀ।
ਅਨਮੋਲ ਰੋਣ ਲੱਗ ਗਿਆ।
ਮਾਮਾ ਵੀਡੀਓ ਬਣਾਉਣ ਲੱਗ
ਅਨਮੋਲ ਰੋਣ ਲੱਗ ਗਿਆ। ਲੈ ਇੱਧਰ ਦੇਖੀ, ਤਾਮੂ ਕਰ ਓਏ, ਇੱਧਰ ਵੇਖ, ਤਾਮੂ ਕਰ। ਆ ਰੋਈ ਜਾਂਦਾ ਦੇਖ।
ਜਾ ਵੇ ਮੁੰਡਿਆ।
ਆ ਤੋਤੇ ਦੇਖ ਲੋ, ਤੋਤੇ। ਬੁਲਾਇਓ ਇਹਨੂੰ ਦਿਵਿਆ, ਬੁਲਾਇਆ ਇਹਨੂੰ।
ਦੀ ਬੁਲਾ ਤੂੰ, ਤੇਰੇ ਨਾਲ ਵਾਹ ਮੱਥਾ ਮਾਰਦੇ।
ਓਏ ਬੋਲੀ।
ਇਹਨੂੰ ਤਾਂ ਗਾਲਾਂ ਗੁਲਾ ਕਾਲਾ ਇੱਕ ਦੂਜੇ ਨੂੰ ਕੱਢਦੇ ਕੁੱਟਦੇ ਰਹੇ ਬੈਠੇ।
ਦੀਵੇ ਦੀ ਨਾਲ ਬਹੁਤ ਲੜਦੀ ਆ ਉਹ। ਜੀਜਾ ਨਾ ਬਣੀ ਜਾ, ਕੱਲ ਤਾਂ ਜਵਾਕ ਵੀ ਨਹੀਂ ਐਵੇਂ ਕਰਦਾ ਜਿਵੇਂ ਤੂੰ ਕਰਦਾ। ਰਹਿ ਜਾ, ਰਹਿ ਜਾ, ਰਹਿ ਜਾ, ਆਪਾਂ ਘੁੰਮਣ ਚੱਲਾਂਗੇ।
ਇਹ ਜਦੋਂ ਕੋਈ ਆਇਆ ਉਹਦਾ ਚੁੱਪ ਅੱਗੋਂ ਪਿੱਛੋਂ ਐ ਹਾਲ ਦਵਾਈ ਪਾ ਦਿੰਦੇ ਆ।
ਤਾਂ ਚੜ ਗਿਆ।
ਆਹ ਸੀਗੀ ਲੁੱਤਰ ਬੈਠੀ, ਉਹ ਸੀਗੀ।
ਆਇਆ ਚੀਕੂ,
ਆ ਜਾ ਬਾਹਰ ਆ ਜਾ।
ਬਾਹਰ ਆਇਆ।
ਚੀਕੂ।
ਚੀਕੂ,
ਆਇਆ ਪੁੱਤ।
ਚੀਕੂ
ਆ ਜਾ।
ਆ ਜਾ, ਆ ਮੇਰੇ ਕੋਲੇ ਆ।
ਚੀਮੂ ਤੇ ਆਈ ਨਹੀਂ।
ਆ ਜਾ।
ਕਿੱਥੇ ਆ?
ਹਾਰ ਜਾ।
ਦੀਦੀ, ਕਿੱਥੇ ਆ ਕੁਰਸੀ? ਉਧਰ ਪਈ ਹੈ।
ਖਾਂਦਾ ਨਹੀਂ, ਆਰਾਮ ਨਾਲ ਲੱਗਾ ਹੱਥ ਕਰਦਾ, ਆਪੇ ਬਹਿ ਜਾਂਦਾ ਫਿਰ। ਇੱਕ ਤਾਂ ਡਰਾ ਦਿੰਦਾ।
ਦੰਦੀ ਵੜ ਦੇ।
ਦੀ ਨੀ ਵੱਡੀ ਦੀ ਪੁੱਤ।
ਬੋਲ ਹੁਣ, ਬੋਲ।
ਇੱਕ ਤੇ ਉਹਨੂੰ ਬੀਆ ਨਗਰ, ਜੈਸਰ, ਗੁਲਾਬਿਆਂ ਵਾਲੇ ਸਾਰੇ ਘੁਮਾ ਕੇ ਲਿਆਂਦਾ ਉਹਨੂੰ।
ਮਿੱਠੂ ਬੋਲ ਮਿੱਠੂ।
ਚੜ ਗਿਆ, ਹੱਥ ਤੇ ਚੜ ਗਿਆ।
ਉਹ ਦੇਖ ਉੱਤੇ
ਹੁਣ ਦੰਦੀ ਨਾ ਵੜਨੀ ਕਿਤੇ ਭਰਾਵਾ।
ਹੂੰ ਆ ਲੁੱਤਰ।
ਉਹ ਤੇਰਾ ਖੇਡ ਲਾ ਦਿਨ ਟੱਪ ਜੂਗਾ, ਅੱਧਾ ਤਾਂ ਟੱਪ ਗਿਆ।
ਦੇ ਇਹਨੂੰ ਫੜ।
ਹੂੰ।
ਆ ਜਾ, ਆ ਜਾ।
ਉਹ ਚੱਲ ਗਿਆ।
ਚੱਲ।
ਇੱਧਰ ਦੇਖ।
ਬਸ ਅਨਮੋਲ ਬੇਇੱਜ਼ਤੀ।
ਮਿਰਚ ਖਾਣ ਲੱਗ ਗਏ, ਮਿਰਚ ਖਾ ਲਾ।
ਬਾਬਾ ਜੀ ਲੈ ਜੇ ਬਾਣੀ ਪੜੂਗਾ ਤੁਹਾਡੇ ਨਾਲ, ਵੇਖ ਲਿਓ ਭਾਵੇਂ। ਸੱਚੀ ਪੜ੍ਹਨ ਲੱਗ ਜਾਂਦਾ ਬਾਣੀ। ਸ਼ਿਮਾ ਲੈ ਤੁਸੀਂ ਪਾਠ ਕਰਦੇ ਹੋ, ਸੱਚੀ ਤੇ ਸਿੱਖ ਜਾਂਦਾ।
ਉਹ ਵੀ ਖਾ ਰਿਹਾ ਮਿਰਚ।
ਸੋ ਗੁਰਮੁਖ ਪਿਆਰਿਓ, ਆ ਗਏ ਘਰ, ਅਨਮੋਲ ਨੂੰ ਛੱਡਿਆ। ਅਨਮੋਲ ਰੋ ਰਿਹਾ ਸੀ ਅੱਜ, ਕਹਿੰਦਾ ਮੈਂ ਜਾਣਾ ਵਾਪਸ। ਸਮਰ ਤੇ ਸਰਬੱਤ ਕੋਲੇ ਆ ਗਏ। ਸਮਰ ਤੇ ਸਰਬੱਤ ਸਕੂਲੋਂ। ਕਿਵੇਂ ਰਿਹਾ ਸਕੂਲ ਸਮਰ? ਬਹੁਤ ਵਧੀਆ। ਸਰਬੱਤ ਤੇਰਾ ਪੁੱਤ ਚਾਕਲੇਟ ਲੈ ਕੇ ਦਿੱਤੀ, ਚਾਕਲੇਟ ਖਾ ਰਹੇ ਆ। ਮਿੱਠਾ ਨਹੀਂ ਖਾਈਦਾ ਵਾਲਾ, ਪਤਾ ਤੁਹਾਨੂੰ? ਮੈਂ ਹੀ ਲਿਆ ਕੇ ਦਿੱਤੀ ਹੈ। ਲਓ ਜੀ, ਡਾਕਟਰ ਸਾਹਿਬ ਆ ਗਏ ਆ ਡੈਡੀ ਦੇ ਟੀਕਾ ਲਾਉਣ।
ਕਾਕੇ ਦੇ ਵੀ ਖੜੇ ਆ। ਤੈਨੂੰ ਖਾਣ ਵੱਧ ਤੂੰ ਉੱਤੇ।
ਡੈਡੀ ਨੂੰ ਖੰਘ ਜ਼ੁਕਾਮ ਲੱਗੀ ਹੈ ਤੇ ਡਾਕਟਰ ਸਾਹਿਬ ਕੀ ਡਾਕਟਰ ਸਾਹਿਬ ਕੀ ਦਿੱਕਤ ਹੈ ਡੈਡੀ ਨੂੰ?
ਗਲਾ ਖਰਾਬ ਹੈ।
ਗਲਾ ਖਰਾਬ।
ਰੋਜ਼ਾਨਾ ਪੰਜ।
ਡੈਡੀ ਦਾ ਗਲਾ ਖਰਾਬ ਆ, ਹੁਣ ਟੀਕਾ ਲੱਗ ਰਿਹਾ। ਇੰਨੇ ਦਰਸ਼ਕ ਦੇਖ ਰਹੇ ਆ, ਦੇਖੋ। ਹੁਣ ਲੱਗੂਗਾ ਟੀਕਾ। ਦਾਦਾ ਵੀ ਆਇਆ, ਦੇਖੋ ਇੱਕ ਇੱਧਰ ਵੀ ਆਇਆ ਕੁੱਤਾ। ਹੁਣ ਲੱਗੂਗਾ ਟੀਕਾ। ਸਮਰ ਹੋ ਜਾ ਤਿਆਰ ਤੂੰ ਵੀ। ਸੋ ਗੁਰਮੁਖ ਪਿਆਰਿਓ, ਹੁਣ ਜਾ ਕੇ ਆਏ ਰਹਿਣ ਤੇ ਪ੍ਰਸ਼ਾਦਾ ਛਕਣ ਲੱਗੇ ਆ। ਸਰਬੱਤ ਛਕ ਰਹੀ ਹੈ, ਚੌਲ। ਹੁਣ ਪ੍ਰਸ਼ਾਦਾ ਛਕਣ ਲੱਗਿਆ। ਕੀ ਕਹਿੰਦੀ ਅੰਮੀ? ਤੂੰ ਫੋਨ ਚਲਾ ਰਿਹਾ ਸੀ ਉਧਰ? ਫੋਨ ਨਹੀਂ ਚਲਾਉਣਾ ਪੁੱਤਰ,
ਪਾਪਾ ਜੀ ਟੀਵੀ ਨਹੀਂ ਦੇਖਣ ਦਿੰਦੇ, ਦੋ ਘੰਟੇ ਹੋ ਗਏ ਆ।
ਟੀਵੀ ਚਲਾ ਲਾ। ਗੁਰੂ ਆ ਗਿਆ, ਕੋਈ ਚਾਹ ਪਾਣੀ ਦੀ ਸੇਵਾ ਕਰੋ, ਗੁਰੂ ਆ ਗਿਆ।
ਪਾਪਾ ਜੀ, ਪਾਪਾ ਜੀ।
ਮੈਂ ਕਿਹਾ ਥੋੜਾ ਸਸਤਾ ਲਿਆ ਦਿੰਦਾ, ਇੰਨਾ ਮਹਿੰਗਾ ਕਾਹਤੋਂ ਲਿਆਇਆ?
ਅੱਜ ਮੰਮੀ ਨੂੰ ਸੂਟ ਲਿਆ ਕੇ ਦਿੱਤਾ ਤੇ ਮੰਮੀ ਕਹਿੰਦੀ ਸਸਤਾ ਲਿਆਂਦਾ। ਕਿੰਨੇ ਦਾ ਲਿਆਂਦਾ? ਸਸਤਾ ਹੀ ਹੈਗਾ, ਮਹਿੰਗਾ ਥੋੜ੍ਹੀ।
ਤਿੰਨ ਹਜ਼ਾਰ ਦਾ।
ਵਿਆਹ ਵਾਸਤੇ ਲਿਆ ਕੇ ਦਿੱਤਾ,
ਤੇ ਆਉਂਦਾ ਮੰਮੀ ਨੇ ਪੜਾਈ ਬਾਈ, ਮੈਂ ਕਿਹਾ ਉਹ ਫਿੱਕੇ ਜਿਹੇ ਸੀਗੇ ਕਰਾਸ।
ਵਿਆਹ ਵਾਸਤੇ ਲਿਆ ਕੇ ਦਿੱਤਾ, ਵਿਆਹ ਵਾਸਤੇ। ਵਿਆਹ ਆਪਣੇ ਆ ਰਹੇ ਆ ਬਹੁਤ ਜ਼ਿਆਦਾ, ਪੰਜ ਛੇ ਵਿਆਹ ਆ ਗਏ।
ਪੰਜ ਵਾ, ਪੰਜ ਵਾ।
ਥੱਲੇ ਉਤਰ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਪ੍ਰਸ਼ਾਦਾ ਪਾਣੀ ਛਕ ਲਿਆ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਇੱਥੇ ਬਹਿ, ਬਹਿ ਜਾ ਇੱਥੇ।